ਕਿਤਾਬਾਂ ਤੁਹਾਨੂੰ ਨੌਲੇਜ ਤਾਂ ਦਿੰਦੀਆਂ ਨੇ, ਲੇਕਿਨ ਜ਼ਿੰਦਗੀ ਦੇ ਵਿੱਚ ਅਸਲੀ ਅਕਲ ਉਦੋਂ ਹੀ ਆਉਂਦੀ ਹੈ ਜਦੋਂ ਅਸੀਂ ਆਪਣੇ ਆਈਡੀਆਜ਼ ਨੂੰ ਇੰਪਲੀਮੈਂਟ ਕਰਦੇ ਹਾਂ। ਜੇ ਪੜ੍ਹਾਈ ਨਹੀਂ ਜ਼ਰੂਰੀ ਹੁੰਦੀ ਤਾਂ ਸਾਡੇ ਦੇਸ਼ ਦੇ ਵਿੱਚ ਕ੍ਰੀਏਟਿਵ ਡਿਵਲਪਮੈਂਟਸ ਨਹੀਂ ਹੋਣੀਆਂ ਸੀਗੀਆਂ, ਜਿੱਦਾਂ ਕਿ ਹੁਣ ਕ੍ਰੀਏਟਿਵ ਕਲਾਕਾਰ ਨੇ, ਬਿਜ਼ਨਸ ਆ, ਉਹ ਨਹੀਂ ਹੋਣੇ ਸੀਗੇ। ਜ਼ਿੰਦਗੀ ਦੇ ਵਿੱਚ ਜਿੰਨੀ ਪੜ੍ਹਾਈ ਜ਼ਰੂਰੀ ਹੈ, ਉਨਾ ਹੀ ਪ੍ਰੈਕਟੀਕਲ ਕੰਮ ਵੀ ਜ਼ਰੂਰੀ ਹੈ। ਜਿਵੇਂ ਕਿ ਮੈਂ ਜਰਨਲਿਜ਼ਮ ਦੀ ਸਟੂਡੈਂਟ ਹਾਂ ਅਤੇ ਮੈਂ ਥਿਉਰੀ ਦੇ ਨਾਲ ਨਾਲ ਅਸੀਂ ਸਾਰੇ ਸਟੂਡੈਂਟਸ ਪ੍ਰੈਕਟੀਕਲੀ ਕੰਮ ਵੀ ਕਰਦੇ ਹਾਂ। ਜਿਵੇਂ ਕਿ ਹੁਣ ਦੇਖ ਹੀ ਰਿਹਾ, ਇਵੈਂਟ ਮੈਨੇਜ ਕਰਨਾ ਕਿਵੇਂ, ਇਵੈਂਟ ਤਾਂ ਸਾਡੇ ਮਤਲਬ ਕਿ ਥੋੜ੍ਹੇ ਦਿਨ ਬਾਅਦ ਆ, ਲੇਕਿਨ ਉਸਦਾ ਜਿਹੜੇ ਬਿਹਾਈਂਡ ਦਾ ਸੀਨਸ ਆ, ਉਹ ਦੇਖੋ ਕਿ ਕਿਵੇਂ ਕਿ ਉਹ ਪ੍ਰੈਕਟੀਕਲੀ ਕੰਮ ਕਰ ਰਹੇ ਨੇ। ਕੋਈ ਸੈਸ਼ ਬਣਾ ਰਿਹਾ ਆ, ਕੋਈ ਕਾਰਡਸ ਬਣਾ ਰਹੇ ਆ, ਕੋਈ ਹੋਰ ਇਕਵਿਪਮੈਂਟਸ ਬਣਾ ਰਹੇ ਆ, ਉਹ ਵੀ ਇੱਕ ਕ੍ਰੀਏਟਿਵ ਸਕਿੱਲਸ ਆਪਣੀਆਂ ਦਿਖਾ ਰਹੇ ਆ। ਉਹ ਕਿਤੇ ਉਹਨਾਂ ਨੂੰ ਪੜ੍ਹਾਈ ਤੋਂ, ਕਿਤਾਬਾਂ ਤੋਂ ਉਹਨਾਂ ਨੂੰ ਨਹੀਂ ਆਈ, ਉਹ ਉਹਨਾਂ ਨੇ ਪੜ੍ਹਿਆ ਨਹੀਂ ਹੈਗਾ, ਉਹ ਉਹਨਾਂ ਦੇ ਸਕਿੱਲਸ ਨੇ, ਉਹਨਾਂ ਦੇ ਕ੍ਰੀਏਟਿਵ ਮਾਈਂਡ ਆ ਜੋ ਆਪਣੇ ਆਈਡੀਆਜ਼ ਨੂੰ ਲੋਕਾਂ ਤੱਕ, ਸਟੂਡੈਂਟਸ ਤੱਕ ਦਿਖਾਉਂਦੇ ਨੇ।